ਬਠਿੰਡਾ ਦੀ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਵੱਡੀ ਕਾਰਵਾਈ, ਹੈਵੀ ਰਿਕਵਰੀ ਹੈਰੋਇਨ ਸਮੇਤ ਇੱਕ ਨੂੰ ਕੀਤਾ ਗਿਆ ਗਿਰਫਤਾਰ। ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕਰਕੇ ਕੀਤਾ ਗਿਆ ਬੰਦ ਹਵਾਲਾਤ। ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਵੱਲੋਂ ਦਿੱਤੀ ਗਈ ਜਾਣਕਾਰੀ। ਬਠਿੰਡਾ ਪੁਲਿਸ ਵੱਲੋਂ ਲਗਾਤਾਰ ਨਸ਼ੇ ਨੂੰ ਲੈ ਕੇ ਜਿੱਥੇ ਸੈਮੀਨਾਰ ਕਰਵਾਏ ਜਾ ਰਹੇ ਹੈ, ਉੱਥੇ ਜਿੱਥੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ, ਉੱਥੇ ਲਗਾਤਾਰ ਇਹਨਾਂ ਵੱਲੋਂ ਨਸ਼ੇ ਦੀ ਵੱਡੀ ਆਪਣਾ ਰਿਕਵਰੀ ਵੀ ਕੀਤੀ ਜਾ ਰਹੀ ਹੈ। ਅਤੇ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਬਠਿੰਡਾ ਦੇ ਨਗਰ ਸੁਧਾਰ ਟਰੱਸਟ ਦੇ ਨੇੜੋਂ ਇੱਕ ਵਿਅਕਤੀ ਨੂੰ ਡੇਢ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕਰਕੇ ਬੰਦ ਹਵਾਲਾਤ ਕੀਤਾ ਗਿਆ। ਇਹ ਸਾਰੀ ਜਾਣਕਾਰੀ ਬਠਿੰਡਾ ਦੇ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਧਾਲੀਵਾਲ ਅਤੇ ਡੀਐਸਪੀ ਡੀ ਰਜੇਸ਼ ਸ਼ਰਮਾ ਵੱਲੋਂ ਦਿੱਤੀ ਗਈ। ਉਹਨਾਂ ਕਿਹਾ ਕਿ ਪੁਲਿਸ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਇਹੋ ਜਿਹੇ ਵਿਅਕਤੀਆਂ ਨੂੰ ਆਪਣਾ ਫੜ ਰਹੀ ਹੈ ਅਤੇ ਕਿਸੇ ਵੀ ਵਿਅਕਤੀ ਨੂੰ ਨਸ਼ੇ ਦਾ ਕਾਰੋਬਾਰ ਕਰਨ ਨਹੀਂ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਲਗਾਤਾਰ ਪੁਲਿਸ ਨਿਗਰਾਨੀ ਰੱਖ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਇੱਕ ਵਿਅਕਤੀ ਜੋ ਡੇਢ ਸੌ ਗ੍ਰਾਮ ਹੈਰੋਇਨ ਸਮੇਤ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਅਤੇ ਉਸ 'ਤੇ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕਰਕੇ ਇਹਨਾਂ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਦੋਨੇ ਅਧਿਕਾਰੀ।
ਇਹ ਸਰ, ਇੱਕ ਹੈਰੋਇਨ ਫੜੀ ਗਈ, ਕੀ ਮਾਮਲਾ ਸਾਰਾ, ਕਿੱਥੋਂ ਫੜੀ?
ਕੱਲ ਇੱਕ ਸੀਆਈਏ ਟੂ ਵੱਲੋਂ ਇੱਕ ਰੁੱਕਾ ਮੌਸੂਲ ਹੋਇਆ ਥਾਣਾ ਕੋਤਵਾਲੀ ਦੇ ਵਿੱਚ। ਉਹਨਾਂ ਨੇ ਚੈਕਿੰਗ ਦੌਰਾਨੇ ਜਿਹੜਾ ਸੀਗਾ ਨਗਰ ਸੁਧਾਰ ਟਰਸਟ ਦੇ ਕੋਲ, ਤਿੰਨ ਕੋਣੀ ਦੇ ਪਾਸ ਜਿਹੜਾ ਨਗਰ ਸੁਧਾਰ ਟਰਸਟ ਹੈ, ਉਹਦੇ ਦਫ਼ਤਰ ਦੇ ਕੋਲੋਂ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ ਅਹ, ਅਹ, ਜਿਹੜੀ ਕਬਜ਼ੇ 'ਚ ਲਈ ਹੈ, ਜਿਹਦੇ ਖਿਲਾਫ ਥਾਣਾ ਕੋਤਵਾਲੀ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਇਹ ਜਿਹੜੇ ਨੌਜਵਾਨ ਫੜੇ ਗਏ ਆ, ਉਹਨਾਂ ਦੇ ਵਿੱਚ ਇੱਕ ਆਰੀਅਨ ਤੇ ਇੱਕ ਅਮਿਤ ਬੈਂਸ, ਦੋ ਲੜਕੇ ਹੈਗੇ ਜੋ ਫਿਰੋਜ਼ਪੁਰ ਦੇ ਰਹਿਣ ਵਾਲੇ ਆ। ਉਹਨਾਂ ਦੇ ਖਿਲਾਫ ਕੱਲ੍ਹ ਅਸੀਂ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਸੀਗਾ, ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊ।
ਇਹਨਾਂ ਦੇ ਪਹਿਲਾਂ ਵੀ ਕਿਸ ਤਰ੍ਹਾਂ ਦੇ ਮੁਕੱਦਮੇ ਦਰਜ?
ਉਹ ਹਜੇ ਤਫਤੀਸ਼ ਕਰ ਰਹੇ ਆ ਜੀ। ਦੌਰਾਨੇ ਤਫਤੀਸ਼ ਅਗਰ ਇਹਨਾਂ ਦੇ ਖਿਲਾਫ ਕੋਈ ਹੋਰ ਮੁਕੱਦਮਾ ਦਰਜ ਹੋਏ, ਉਹ ਵੀ ਵੈਰੀਫਾਈ ਕਰ ਰਹੇ ਹਾਂ।
ਕੀ ਕਹਿਣਾ ਚਾਹੋਗੇ ਜਿਹੜੇ ਵੀ ਇਹ ਆਪਣਾ ਇਸ ਤਰ੍ਹਾਂ ਦਾ ਨਸ਼ਾ ਵੇਚ ਰਹੇ, ਨਸ਼ੇ ਵੇਚ ਦੇ ਕਾਰੋਬਾਰ ਕਰ ਰਹੇ ਆ?
ਉਹ ਚੈੱਕ ਕਰ ਰਹੇ ਹਾਂ ਜੀ ਅਸੀਂ ਜੇ ਅਗਰ
ਨਸ਼ਾ
ਜਿਹੜਾ ਨਸ਼ਾ ਤਸਕਰ ਹੈਗੇ, ਲਗਾਤਾਰ ਵੇਚ ਰਹੇ ਹੈਗੇ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਅਪੀਲ ਕਰ ਦੋਗੇ, ਉਹ ਜਾਣਕਾਰੀ ਦੇਣੀ।
ਅਸੀਂ ਨਸ਼ਾ ਤਰ- ਤਸਕਰਾਂ ਨੂੰ, ਜੋ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਆ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਅਗਰ ਉਹ ਆਪਣੀਆਂ ਇਹ ਗਲਤ ਹਰਕਤਾਂ ਤੋਂ ਬਾਜ਼ ਨਾ ਆਏ, ਨਸ਼ਾ ਵੇਚਣਾ ਉਹਨਾਂ ਨੇ ਬੰਦ ਨਾ ਕੀਤਾ, ਤਾਂ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਲੋਕਾਂ ਨੂੰ ਜੋ ਅਸੀਂ ਅਪੀਲ ਕਰਨਾ ਚਾਹੁੰਦੇ ਆ, ਜਿਹੜੇ ਨੌਜਵਾਨ ਬੱਚੇ ਹੈ ਤੇ ਲੋਕ ਨੇ ਜਿਹੜੇ, ਉਹ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਦੇ ਲਈ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਸਮੇਂ-ਸਮੇਂ ਤੇ, ਤੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਬਾਰੇ ਬੱਚਿਆਂ ਨੂੰ, ਆਮ ਲੋਕਾਂ ਨੂੰ ਜਿਹੜਾ ਹੈਗਾ ਇਹਦੇ ਬਾਰੇ ਜਾਣਕਾਰੀ, ਲੋਕ ਵੀ ਇਹਨਾਂ ਲਈ ਜਾਗਰੂਕ ਹੋਣ।
ਸਰ, ਇਹਨਾਂ ਦਾ ਲਿੰਕ ਕੀ ਆਪਸ ਵਿੱਚ ਜਿਹੜੇ ਦੋਨੋਂ?
ਇਹ ਦੋਨਾਂ ਦੀ ਪੁੱਛਗਿੱਛ ਤੋਂ ਹਜੇ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਕੀ ਲਿੰਕ ਹੈਗਾ।
ਕਿੰਨੀ ਏਜ ਹੈ ਇਹਨਾਂ ਦੀ?
ਇਹਨਾਂ ਦੀ ਨੌਜਵਾਨੀ ਹੈਗੀ ਹੈ, ਕੋਈ ਜ਼ਿਆਦਾ ਏਜ ਨਹੀਂ ਹੈ।
ਹਾਂਜੀ ਸਰ, ਇੱਕ ਹੈਰੋਇਨ ਬਰਾਮਦ ਕੀਤੀ ਗਈ ਹੈ, ਕੌਣ ਲੋਕ ਨੇ, ਕਿੱਥੋਂ ਲੈ ਕੇ ਆਏ ਸੀ, ਕੀ ਹੈ ਪੂਰਾ ਮਾਮਲਾ ਜੀ?
C A two incharge inspector Karandeep Singh the team ਨੇ ਕੱਲ੍ਹ ਮੁਕੱਦਮਾ ਨੰਬਰ ਇੱਕ ਸੌ ਅੱਠ ਥਾਣਾ ਕੋਤਵਾਲੀ ਵਿੱਚ ਦਰਜ ਕੀਤਾ ਗਿਆ ਵਾ। ਇਹਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਸੀ। ਇਹ ਤਿੰਨ ਕੋਨੀ ਪਾਰਕ ਨੇੜੇ ਨਗਰ ਸੁਧਾਰ ਦਫ਼ਤਰ ਕੋਲ ਖੜ੍ਹੇ ਸੀਗੇ ਸ਼ੱਕੀ ਹਾਲਤ ਵਿੱਚ। ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਸ਼ੱਕ ਦੀ ਬਣਾ 'ਤੇ ਕਾਬੂ ਕਰਕੇ ਤਲਾਸ਼ੀ ਕੀਤੀ ਕਾਨੂੰਨ ਦੇ ਮੁਤਾਬਕ, ਜ਼ਾਬਤੇ ਮੁਤਾਬਕ, ਤਾਂ ਇਹਨਾਂ ਕੋਲੋਂ ਡੇਢ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹਨਾਂ ਦੇ ਵਿਰੁੱਧ ਮੁਕੱਦਮਾ ਦਰਜ ਕਰ ਲਿਆ ਵਾ ਅਤੇ ਅੱਗੇ ਤਫਤੀਸ਼ ਜਾਰੀ ਆ।
ਸਰ ਹੂੰ ਸਰ ਕਿੱਥੋਂ?
ਸਰ, ਹਜ਼ਾਰਾਂ ਨੂੰ ਲੈ ਕੇ ਕਿੱਥੇ ਆਣੀ ਸੀ ਇਹਨਾਂ ਨੇ, ਕੀ ਕਰਨੀ ਸੀਗੀ? ਕੋਈ ਤਫਤੀਸ਼ ਹੋਈ ਹੈ, ਸਾਹਮਣੇ ਆਈ ਹੈ, ਵੇਚਣ ਵਾਸਤੇ?
ਹਾਂਜੀ, ਉਹ ਤਫਤੀਸ਼ ਕਰ ਰਹੇ ਆ ਜੀ ਵੀ ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਬਠਿੰਡੇ ਕਿਉਂ ਆਏ ਆ, ਕਿਹਨੂੰ ਮਿਲਣ ਜਾਣੇ ਆ। ਉਹ ਸਾਡੀ ਤਫਤੀਸ਼ ਦਾ ਹਿੱਸਾ, ਉਹਦੇ ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।
ਇਹ ਖੁਦ ਵੀ ਕਰਦੇ ਸਰ ਨਸ਼ਾ ਕੋਈ ਇਸ ਤਰ੍ਹਾਂ ਦੇ ਆਈ ਸਾਹਮਣੇ?
ਉਹ ਅਸੀਂ ਚੈੱਕ ਕਰ ਰਹੇ ਹਾਂ, ਇਹਦਾ ਮੈਡੀਕਲ ਕਰਾਵਾਂਗੇ ਜੀ ਹੁਣ।
ਸਰ, ਇਹ ਇਹ ਮੇਰੇ ਖਿਆਲ ਦੂਸਰੀ ਤੀਸਰੀ ਵਾਰ ਹੋ ਗਿਆ ਵੀ ਫਿਰੋਜ਼ਪੁਰ ਤੋਂ ਬਠਿੰਡਾ ਨੂੰ ਹੈਰੋਇਨ ਸਪਲਾਈ ਕੀਤੀ ਜਾ ਰਹੀ ਹੈ।
ਕੰਮ ਕਰ।
ਕੁਛ ਲੱਗਦਾ ਕੋਈ ਸਪੈਸ਼ਲ ਜਿਹੜਾ ਹੈਗਾ ਕੋਈ ਬੰਦਾ ਇੱਥੇ ਮੰਗਵਾ ਰਿਹਾ ਹੋਵੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ?
ਇਹਦਾ ਜੀ ਬੈਕਵਰਡ ਅਤੇ ਫਾਰਵਰਡ ਲਿੰਕ ਅਸੀਂ ਕਰ ਰਹੇ ਹਾਂ, ਉਹ 'ਤੇ ਕੰਮ ਕਰ ਰਹੇ ਹਾਂ ਵੀ ਉਹਦਾ ਵੀ ਜਲਦੀ ਖੁਲਾਸਾ ਕਰ ਦਾਂਗੇ ਵੀ ਇਹ ਕਿਉਂ ਕਰਨਾ, ਵੀ ਕਿਉਂ ਇੱਥੇ ਆ ਰਹੇ ਆ।
ਇਹ ਕੰਮ ਕੀ ਕਰਦੇ ਸਰ ਵੈਸੇ ਕੋਈ?
ਇਹ ਪ੍ਰਾਈਵੇਟ ਕੰਮ ਕਰ ਰਹੇ ਦਿਹਾੜੀ ਵਜੋਂ, ਵੀ ਕਦੇ ਕੰਮ ਮਿਲ ਗਿਆ, ਕਦੇ ਵਿਹਲੇ ਰਹਿ ਲਏ, ਇਹ ਸ਼ੋਅ ਕਰ ਰਹੇ ਆ।